ਕੀ ਨਾਮ ਹੈ ਜੀ?
ਮੇਰਾ ਨਾਮ ਸੋਨੂ ਕਾਮਲੇ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ ਹੈ ਜੀ।
ਹਾਂ, ਕੀ ਘਟਨਾ ਜਿਹੜੀ ਅੱਜ ਆਹ ਧਰਨਾ ਲਾਇਆ?
ਅਸੀਂ ਇਸ ਲਈ ਧਰਨਾ ਲਾਇਆ, ਸਾਡੇ ਆਹ ਮਜ਼ਦੂਰ ਦੇ ਲੰਬੂ ਤੇ ਥੱਪੜ ਮਾਰਿਆ ਜ਼ਿਮੀਂਦਾਰ ਨੇ। ਅਸੀਂ ਉਹਨੂੰ ਕਿਹਾ ਚਲੋ ਜਿਹੜੀ ਵੀ ਧਾਰਾ ਦੀ ਗਲਤੀ ਆ, ਆਪਾਂ ਸੌਰੀ ਫੀਲ ਕਰਾ ਦਿੰਦੇ ਹਾਂ। ਉਸਨੇ ਫਿਰ ਪੁਲਿਸ ਬੁਲਾਈ ਫੋਨ ਤੇ। ਜਦੋਂ ਅਸੀਂ ਬੁਲਾਉਂਦੇ ਹਾਂ ਪੁਲਿਸ, ਉਦੋਂ 3-3 ਘੰਟੇ ਪੁਲਿਸ ਨਹੀਂ ਆਉਂਦੀ। ਉਸਨੇ ਆਪਦੀ ਪਾਵਰ ਦਾ ਇਸਤੇਮਾਲ ਕਰਕੇ ਪੁਲਿਸ 1 ਮਿੰਟ 'ਚ ਬੁਲਾ ਲਈ। ਸਾਡੇ ਬੰਦੇ ਚੁਕਾ ਤੇ ਜਾਂ ਨਾਲੇ ਕਹਿੰਦਾ ਵੀ ਇਹਨਾਂ ਗੋਲੀਆਂ ਪਾ ਦਿਓ। ਦੱਸੋ ਸਰ, ਸਰਕਾਰ ਇਹਨਾਂ ਦੀ ਤੇ ਗੋਲੀਆਂ ਥੋੜ੍ਹੀ ਪਾਵਾਂ ਗਰੀਬ ਬੰਦਿਆਂ ਦੇ।
ਬਿਨਾਂ ਦਰਖਾਸਤ ਤੋਂ ਸਾਡੇ ਬੰਦੇ ਨੂੰ ਚੱਕ ਕੇ ਲੈ ਗਏ।
ਹਾਂਜੀ।
ਕੁੱਟਿਆ ਕਿਉਂ ਸੀਗਾ? ਕੀ ਗੱਲ ਬਾਤ ਕੀ?
ਜਗ੍ਹਾ ਦਾ ਮਸਲਾ ਸੀ, ਜਗ੍ਹਾ ਟਰਾਲੀ ਦਾ ਲੁਹਾਣੀ ਸੀ ਤੇ ਉਹਨੇ ਜਾ ਕੇ ਸੋਟੀ ਮਾਰਤੀ, ਸੋਟੀ ਤੋਂ ਬਾਅਦ ਥੱਪੜ ਮਾਰਤਾ ਜੀ।
ਹੁਣ ਬੰਦੇ ਕਿਹੜੇ ਚੱਕੇ ਨੇ?
ਸਾਡੇ ਦੋ ਬੰਦੇ ਚੱਕੇ ਸੀ, ਅਸੀਂ ਇਹਨਾਂ ਨੂੰ ਲਿਆਂਦਾ ਹੈ। ਇੱਕ ਲੜਕਾ ਜੀ ਇਹਨਾਂ ਦਾ।
ਮੇਰਾ ਲੜਕਾ ਹੈ।
ਅੱਛਾ, ਹੁਣ ਛੁਡਾ ਲਿਆਂਦਾ?
ਹਾਂਜੀ, ਹਾਂਜੀ।
ਤੇ ਕੀ ਗੱਲ, ਕੀ ਕਹਿੰਦੇ ਕੀ?
ਅਸੀਂ ਜਦੋਂ ਤੱਕ ਪਰਚਾ ਦਰਜ ਨਹੀਂ ਹੁੰਦਾ ਥੱਪੜ ਮਾਰਨ ਵਾਲੇ ਦੇ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਣਾ।
ਉਹ ਮਾਂ ਬਹਿਣ ਕੀ ਗਾਲਾਂ ਵੀ ਕੱਢੀ ਆ।
ਪੁਲਿਸ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਅਸੀਂ ਪਰਚਾ ਦਰਜ ਕਰਦੇ ਹਾਂ। ਤੇ ਜਨ ਪੁਲਿਸ ਤੇ ਵਿਸ਼ਵਾਸ ਹੈ ਵੀ ਉਹ ਪਰਚਾ ਦਰਜ ਕਰ ਰਹੀ ਹੈ।
ਬੰਦਾ ਕਿੱਥੋਂ ਦਾ?
ਬੰਦਾ ਨੰਬਰਦਾਰ ਹੈ ਜਲਾਲਾਬਾਦ ਰੋਡ ਦਾ।
ਕੋਈ ਕਣਕ ਆਈ ਹੈ?
ਹਾਂਜੀ, ਕਣਕ ਆਈ ਹੈ। ਉਹ ਵੇਖੋ ਜੀ, 16 ਮੋਇਸਚਰ, ਇੱਧਰ ਆਓ ਜੀ ਸਾਹਮਣੇ। ਮੰਡੀ 'ਚ 13-13 ਮੋਇਸਚਰ ਕਣਕ ਨਹੀਂ ਭਰੀ ਸੀ, ਉਹਨਾਂ ਨੇ ਆਪਦੀ ਪਾਵਰ ਦਾ ਇਸਤੇਮਾਲ ਕਰਕੇ 16 ਮੋਇਸਚਰ ਕਣਕ ਭਰਾਈ ਹੈ ਜੀ। ਉਹ ਸਾਹਮਣੇ ਜੀ ਨਾ ਲਿਖੀ ਗਈ ਹੈ ਮਾਰਕੀਟ ਕਮੇਟੀ ਜਦੋਂ ਰਿਕਾਰਡ ਨਹੀਂ।
ਕੀ ਨਾਮ ਹੈ?
ਗੁਰਦਾਰ।
ਕੀ ਘਟਨਾ?
ਮੰਡੀ ਤੇ ਮਜ਼ਦੂਰੀ ਕੀ।
ਕੀ ਹੋਇਆ, ਕੀ ਧਰਨਾ ਲਾਇਆ?
ਉਹ ਧਰਨਾ ਜੋ ਲਾਇਆ ਹੈ ਕਿ ਸਾਥ ਜ਼ਿਮੀਂਦਾਰਾਂ ਨੇ ਸਾਨੂੰ ਬਿਨਾਂ ਮਤਲਬ ਗਰੀਬ ਆਦਮੀ ਨੂੰ ਨਾ ਦਾਣੇ ਟਰਾਲੀ ਉਤਾਰੀ ਜਾਣੇ ਸੀ, ਉਹਨੇ ਆ ਕੇ ਲਪੇੜੇ ਮਾਰੇ ਹੈ ਸਾਡੇ ਔਰ ਸੋਟੀ ਵੀ ਮਾਰੀ ਹੈ ਗਰੀਬ ਆਦਮੀ ਔਰ ਗਾਲਾਂ ਵੀ ਕੱਢੀ ਹੈ ਮਾਂ ਬਹਿਨ ਕੀ ਸਾਰੇ ਜਗ੍ਹਾ। ਔਰ
ਕੱਢੀਆਂ ਕਿਉਂ, ਕਿਉਂ ਮਾਰਿਆ ਕਿਉਂ?
ਉਹ ਦਾਣੇ ਟਰਾਲੀ ਉਤਾਰੀ ਜਾਣੇ ਸੀ ਨਾ, ਇਸ ਲਈ ਬੁੱਕਰ ਤੇ ਦਾਣੇ ਇਕੱਠੇ उनके ਥੋੜੇ ਜਿਹੇ ਸੀ, ਕੋਈ ਤਰਪਾਲ ਖਾਲੀ ਪਈ ਸੀ उसके पीछे।
ਨਹੀਂ, ਕੀ ਤਰਪਾਲ ਉਹਨਾਂ ਦੀ ਸੀ?
ਹਾਂ।
ਕਿਉਂ ਮਾਰਿਆ ਕਿਉਂ?
ਹੈ?
ਕਿਉਂ ਮਾਰਿਆ ਕਿਉਂ? ਤਰਪਾਲ ਉਹਨਾਂ ਦੀ ਸੀ ਕਿ ਕੀ?
हाँ, उन्हीं की तरपाल ਸੀ ना, खाली जगह में ਪਈ ਸੀ, वो हटाई तरपाल, उसी में लपेड़े मार करे और सोटी मारी है।
ਕੌਣ ਸੀ ਜ਼ਿਮੀਂਦਾਰ?
ਉਹ ਪੰਮਾ ਸੀ, ਪੰਮੇ का ਪਾਪਾ ਸੀ।
ਕਿੱਥੋਂ ਦਾ ਰਹਿਣ
ਪੰਮਾ ਨੰਬਰਦਾਰ ਹੈ ਜਲਾਲਾਬਾਦ ਰੋਡ
Muktsar, ਜਲਾਲਾਬਾਦ ਰੋਡ ਤੇ।
ਅੱਛਾ, ਜਲਾਲਾਬਾਦ ਰੋਡ ਦਾ। ਤੇ ਕੋਈ ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ ਹੋਈ ਸੀ, बस यही बात हुई है बस।
ਅੱਜ ਸੁਬਾਹ ਦਾਣਾ ਮੰਡੀ ਦੇ ਵਿੱਚ ਮਜ਼ਦੂਰ ਯੂਨੀਅਨ ਤੇ ਕਿਸਾਨ ਪੰਮਾ ਸਿੰਘ ਦੀ ਆਪਸ ਵਿੱਚ ਦੀ ਕਣਕ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਸੰਬੰਧੀ ਮਜ਼ਦੂਰ ਦਿਲਦਾਰ ਸਿੰਘ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਹੈ ਪੰਮਾ ਸਿੰਘ ਦੇ ਖਿਲਾਫ। ਉਹਦੀ ਛਾਣਬੀਣ ਕਰਕੇ ਜੋ ਕਾਰਵਾਈ ਬਣਦੀ ਆ, ਅਮਲ ਵਿੱਚ ਲਿਆਂਦੀ ਜਾਵੇਗੀ।